ਰੱਖੜੀਆਂ ਦਾ ਤਿਉਹਾਰ ਮੈਨੂੰ ਨਹੀਂ ਪਤਾ ਵੀ ਸਿੱਖਾਂ ਦਾ ਹੈਗਾ ਜਾਂ ਨਹੀਂ ਹੈਗਾ, ਪਰ ਇਹ ਤਿਉਹਾਰ ਬਹੁਤ ਹੀ ਵਧੀਆ, ਕਿਉਂਕਿ ਦੁੱਖ ਸੁੱਖ ਦੇ ਵਿੱਚ ਤਾਂ ਆਪਾਂ ਇਕੱਠੇ ਹੁੰਦੇ ਹੀ ਰਹਿੰਦੇ ਹਾਂ, ਪਰ ਇਹ ਇੱਕ ਉਹ ਤਿਉਹਾਰ ਹੈ ਜਿੱਥੇ ਇੱਕ ਦਿਨ ਖੁਸ਼ੀਆਂ ਦਾ ਬਿਤਾਇਆ ਜਾਂਦਾ। ਭੈਣ ਭਰਾ ਇਕੱਠੇ ਹੁੰਦੇ ਆ, ਮਠਿਆਈਆਂ ਖਾਧੀਆਂ ਜਾਂਦੀਆਂ ਤੇ ਭੈਣ ਭਰਾਵਾਂ ਨੂੰ ਗਿਫਟ ਦਿੰਦੀਆਂ ਤੇ ਭਰਾ ਭੈਣਾਂ ਨੂੰ ਗਿਫਟ ਦਿੰਦੇ ਆ। ਬਾਬਿਓ, ਵੀਡੀਓ ਪੂਰੀ ਦੇਖਿਓ ਤੇ ਸ਼ੇਅਰ ਕਰਿਓ ਤੇ ਵਾਹਿਗੁਰੂ ਜਰੂਰ ਲਿਖ ਕੇ ਜਾਇਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਦੇ ਦਿਨ ਹੀ ਆਉਣ, ਹਰੇਕ ਤੇ ਖੁਸ਼ੀਆਂ ਭਰਿਆ ਦਿਨ ਇਸੇ ਤਰੀਕੇ ਨਾਲ ਆਵੇ, ਕੋਈ ਭੈਣ ਭਰਾ ਨਾ ਇਸ ਧਰਤੀ ਤੋਂ ਵਿਛੜੇ। ਪਤਾ ਨਹੀਂ ਹੁੰਦਾ ਬਾਬਿਓ ਕਿਹੜੇ ਵੇਲੇ ਕਿਸ ਨੇ ਵਿਛੜ ਜਾਣਾ ਇਸ ਦੁਨੀਆ ਤੋਂ। ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਪੂਰੀ ਵੀਡੀਓ ਜਰੂਰ ਦੇਖਿਓ। ਅੱਜ ਮੇਰਾ ਇਹ ਪਹਿਲਾ ਬਲੌਗ ਹੈ ਮੇਰੀਆਂ ਭੈਣਾਂ ਨਾਲ ਤੇ ਮੇਰੇ ਪੂਰੇ ਪਰਿਵਾਰ ਨਾਲ। ਪੂਰੀ ਵੀਡੀਓ ਜਰੂਰ ਦੇਖਿਓ। ਮਿੱਤਰੋ, ਮੈਨੂੰ ਨਹੀਂ ਪਤਾ ਵੀ ਜਿਹੜਾ ਇਹ ਰੱਖੜੀਆਂ ਦਾ ਤਿਉਹਾਰ ਹੈ ਸਿੱਖਾਂ ਦਾ ਹੈਗਾ ਜਾਂ ਨਹੀਂ ਹੈਗਾ, ਠੀਕ ਹੈ ਨਾ? ਤੇ ਪਰ ਇੱਕ ਗੱਲ ਜ਼ਰੂਰ ਹੈ ਵੀ ਜਿਹੜੇ ਇਹ ਤਿਉਹਾਰ ਹੈ, ਇਹ ਭੈਣ ਭਰਾਵਾਂ ਦੇ ਮੇਲ ਮਿਲਾਪ ਵਾਸਤੇ ਹੁੰਦੇ ਆ। ਜਦੋਂ ਮੰਨ ਕੇ ਚੱਲੀਏ ਆਪਾਂ ਨੂੰ ਪਤਾ ਲੱਗਦਾ ਆਪਣਾ ਕਿਹੜਾ ਭੈਣ ਭਰਾ ਵੱਧ ਪਿਆਰ ਕਰਦਾ। ਆਜੋ, ਅੱਜ ਆਪਣਾ ਪਹਿਲਾ ਬਲੌਗ ਹੈ ਤੇ ਬਲੌਗ ਦੇ ਵਿੱਚ ਕੀ ਕੀ ਚਵਲਾਂ ਮਾਰਦੇ ਆ, ਸਾਰੀਆਂ ਦੇਖਿਓ, ਠੀਕ ਹੈ ਨਾ? ਤੇ ਚਲੋ ਵੀ ਕਰੋ ਸਟਾਰਟ। ਕੀ ਕੀ ਲੈ ਕੇ ਆਏ ਹੋ ਮਿੱਤਰੋ? ਚੱਲ।
ਫੋਟੋ ਖਿਚਾ ਲਾ।
ਮੈਨੂੰ ਕਹਿੰਦਾ। ਲਓ ਜੀ, ਇੱਕ ਕੁੜੀ ਕੈਨੇਡਾ 'ਚ ਹੈ, ਉਹਦੇ ਵੰਡੇ ਦੀ ਬੰਨ੍ਹਤੀ ਭੈਣ ਨੇ ਰੱਖੜੀ, ਤੇ ਇੱਕ ਭਾਣਜੀ ਆਪਣੀ ਆਈ ਹੋਈ ਹੈ। ਇੱਕ ਭਾਣਜੀ ਜਿਹੜੀ ਕੈਨੇਡਾ 'ਚ ਹੈ, ਉਹਦੇ ਵੰਡੇ ਦੀ ਰੱਖੜੀ ਬੰਨ੍ਹੀ ਹੈ ਭੈਣ ਨੇ। ਤੇ ਉਹ ਮਗਰ ਸਾਡਾ ਨਿੱਕਾ ਬੈਠਾ ਹੈ, ਉਹ ਬੜਾ ਸਿਆਣਾ ਬੱਚਾ ਹੈ ਯਾਰ। ਰੱਖੜੀ ਬੰਨ੍ਹਣ ਵੇਲੇ ਕਰਾਉਣੇ ਆ ਉਹਦੇ ਨਾਲ ਗੱਲਬਾਤ ਤੁਹਾਡੀ। ਬਸ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਚਲੋ ਜੀ। ਤਾਂ ਬਸ ਫੇਰ ਪਹਿਲਾਂ ਆਦਾ ਰੀਤੀ ਰਿਵਾਜ ਤਾਂ ਕਰ ਲੋ।
ਮੈਂ ਖਾਊਂਗਾ ਨਹੀਂ, ਮੈਂ ਖਵਾਊਂਗਾ ਜੀ।
ਕੋਈ ਨਹੀਂ, ਕੋਈ ਨਹੀਂ, ਤੂੰ ਵੀ ਪਾ ਦੀਂ ਮੂੰਹ 'ਚ ਉਹਨਾਂ ਦੇ ਉਹ।
ਵਿਕਰਮ, ਸਾਈਡ ਹੋਈਂ ਪੁੱਤ।
ਲੱਡੂ, ਸਾਈਡ ਹੋਈਂ।
ਪੈਸੇ ਨੂੰ ਹੱਥ ਪਾ ਕੇ।
ਲਓ ਜੀ, 2-2 ਹਜ਼ਾਰ। ਸਾਲੇ 10-10 ਰੁਪਈਆਂ ਦੀਆਂ ਲਿਆ ਕੇ ਰੱਖੜੀਆਂ ਤੇ 100-100 ਦਾ ਡੱਬਾ ਤੇ 2-2 ਹਜ਼ਾਰ ਚ ਤਾਂ ਮੜ੍ਹਤੇ।
ਤੁਸੀਂ ਨਾ ਖਾਓ, ਮੈਂ
ਮੂੰਹ ਟੱਟਣਾ ਨਹੀਂ ਤੂੰ।
ਇਹ ਆ ਭਾਈ ਸਾਡਾ ਪਰਿਵਾਰ ਛੋਟਾ ਜਿਹਾ, ਠੀਕ ਹੈ ਗੱਲ ਕਿ ਨਹੀਂ? ਇੰਨੇ ਕੁ ਅਸੀਂ ਜਾਣੇ ਆ। ਤੇ ਬੇਬੇ ਤੁਸੀਂ ਪਹਿਲਾਂ ਦੇਖ ਲਈ, ਤੇ ਬਾਪੂ ਅੱਜ ਘਰੇ ਹੈ ਨਹੀਂ ਸੀਗਾ, ਆ ਜਾਂਦਾ। ਤੇ ਤੂੰ ਇੰਨਾ ਮੂੰਹ ਭਰਿਆ, ਸਬਰ ਨਾ ਕਰ ਲਾ। ਠੀਕ ਹੈ, ਇੰਨੇ ਕੁ ਸਮਾਨ ਨਾਲ ਜੇ 2-2000 ਰੁਪਇਆ ਵੱਟੀ ਦਾ, ਤੇ ਹੋਰ ਬੰਦਾ ਕੀ ਭਾਲਦਾ ਯਾਰ?
ਚੱਲ ਵੀ ਮੇਰਾ
ਹੈਂ? ਆ ਗਏ ਭਾਈ, ਆ ਗਏ, ਆ ਗਏ, ਆ ਗਏ। ਅੱਛਾ, ਆ ਗਏ, ਸੋਡੇ ਤਾਂ ਪੈਸੇ ਘਰੇ ਹੀ ਆ ਫਿਰ।
ਬੈਠੋ।
ਹੈਂ? ਬੈਠੋ, ਬੈਠੋ, ਬੈਠੋ। ਨਿਕਲ ਗਈ, ਉਹ ਪੈ ਜੂਗੀ, ਪਾ ਦਿਆਂਗੇ।
ਸਾਹਮਣੇ, ਸਾਹਮਣੇ।
ਓਏ, 500 ਨੀਤੂ ਵੰਡੇ ਦਾ।
ਮੇਰੇ ਵੱਲ ਦੇਖ।
ਬਹੁਤ ਆ, ਬਹੁਤ ਆ, ਬਹੁਤ ਆ। ਖਿੱਚ ਲਓ, ਖਿੱਚ ਲਓ, ਬਣਾ ਲਓ, ਬਣਾ ਲਓ, ਬਣਾ ਲਓ।
ਸਿੱਧਾ ਮੂੰਹ ਕਰ।
ਸਿੱਧਾ ਹੀ ਆ ਬਸ। ਇੱਧਰ ਝਾਕ ਮੇਰੇ ਕੰਨੀ। ਰਾਵਣੇ ਵੰਡੇ ਦੀ, ਹਾਂ। 500 ਤਾਂ ਮੁੜਵਾ ਲਓ। ਭਾਨਾ 500 ਵਾਲਾ ਰਿਵਾਜ ਭੈੜਾ ਚੱਲ ਪਿਆ ਹਨਾ।
ਸਾਡੀ ਰੱਖੜੀ ਸਾਡੀ ਬਣੀ ਹੈ।
ਉਹ 10 ਰੁਪਏ ਤੁਹਾਨੂੰ ਮੋੜ ਦਿਆਂਗੇ ਅਸੀਂ, ਕਿ ਸਾਡੀ ਰੱਖੜੀ ਸਾਡੀ ਬੰਨੀ ਜਾਂਦੇ। 10 ਰੁਪਏ ਮੋੜ ਦਿਆਂਗੇ ਭਾਈ ਤੁਹਾਡੇ। ਕੋਈ ਨਹੀਂ, 10 ਰੁਪਏ ਕੱਟ ਕੇ 490 ਦੇ ਦਿਓ। ਠੀਕ ਹੈ?
ਸਾਡੀ ਰੱਖੜੀ ਅਨੋਖੀ ਆ।
ਆ ਬੱਲੇ, ਬੱਲੇ, ਬੱਲੇ।
ਸਾਡੀ ਮਹਿੰਗੀ ਆ।
ਲੈ ਇੱਧਰ ਵੀ, ਇੱਧਰਲੇ ਹੱਥ ਤੇ ਬਣਾ ਪੁੱਤ। ਲਿਆ, ਲਿਆ, ਲਿਆ ਪੁੱਤ। ਇਹਨੂੰ ਵਿਚਾਰੇ ਨੂੰ ਕੀ ਪਤਾ ਵੀ ਮੈਨੂੰ ਲੁੱਟਿਆ ਜਾ ਰਿਹਾ ਹੈ। ਹੈਂ? ਇਹਨੂੰ ਤਾਂ ਐਂ ਆ ਵੀ ਰੱਖੜੀ ਬੰਨ੍ਹਦੇ ਆ, ਬੜਾ ਚਾਅ ਹੈ, ਪਰ ਇਹਨੂੰ ਐ ਨਹੀਂ ਨਾ ਪਤਾ ਵੀ ਇੱਧਰ 500-500 ਨੂੰ ਰੋੜਾ ਲੱਗੀ ਜਾਂਦਾ। ਇੱਧਰਲੇ ਪਾਸੇ ਫੋਟੋਆਂ, ਇੱਧਰਲੇ ਪਾਸੇ ਡਾਕਟਰ ਸਾਹਿਬ ਬਣੇ ਬੈਠੇ। ਆਪਦੀ ਮਾਂ ਦੀ ਧੜਕਣ ਹੀ ਚੈੱਕ ਕਰੀ ਜਾਂਦਾ ਕਿ ਮਾਂ ਨੂੰ ਆਪਦੀ ਧੜਕਣ ਚੈੱਕ ਕਰਾਈ ਜਾਂਦਾ? ਕੀ ਹੋ ਗਿਆ?
ਗੁਲਾਬ ਜਾਮੁਨ।
ਖਾ ਲਓ, ਖਾ ਲਓ, ਖਾ ਲਓ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰ ਦਿਓ, ਤਾਂ ਪਤਾ ਲੱਗ ਜੇ ਯਾਰ, ਜਿਹੜੇ ਜਿਹੜੇ ਭੈਣ ਭਰਾ ਇੱਕ ਦੂਜੇ ਨੂੰ ਪਿਆਰ ਕਰਦੇ ਆ।
ਗੁਲਾਬ ਜਾਮੁਨ।
ਇੱਕੋ ਜਿਹੇ ਲੱਡੂ ਖਵਾ ਦਿਓ, ਕਹਿਣਾ ਕਾਲੀ ਗੁਲਾਬ ਜਾਮਣੀ ਖਵਾ ਦਿਓ ਯਾਰ।
ਇੱਧਰ ਦੇਖੋ। ਮੂੰਹ ਬੰਦ ਕਰਕੇ ਇੱਧਰ ਦੇਖੋ ਮੇਰੇ ਵੱਲ।
ਮੇਰੇ ਨਾਲ ਫੋਟੋ ਬਾਹਲੀਆਂ ਭੈੜੀਆਂ ਆਈਆਂ ਹੋਣਗੀਆਂ, ਮੇਰੇ ਨਾ ਮੁੜਕਾ ਬਾਹਲਾ ਆਇਆ ਪਿਆ ਸੀਗਾ ਹਨਾ। ਮੈਂ ਅਸਲ ਦੇ ਵਿੱਚ ਮੈਂ ਹੈ ਏਸੀ ਨਹੀਂ ਨਾ, ਏਸੀ ਚੋਂ ਘੱਟ ਨਿਕਲਦਾ ਤਾਂ ਕਰਕੇ ਆ, ਇੱਥੇ ਗਰਮੀ ਸੀ।
ਆਉਂਦਾ ਬਾਹਲਾ ਹੈ, ਜਿਹੜਾ ਏਸੀ 'ਚ ਰਹਿੰਦਾ ਉਹਨੂੰ ਬਾਹਲਾ ਆਉਂਦਾ ਹੈ। ਮੇਰਾ ਬੱਸ 'ਚ ਬੁਰਾ ਹਾਲ, ਬੱਸ ਖੜੀ ਦੇ ਵਿੱਚ ਬੈਠੇ ਹੋਏ।
ਪੈਸੇ ਤਾਂ ਦੇ ਪੁੱਤ। ਓਏ, ਹਾਏ ਨਹੀਂ ਪੁੱਤ, ਉੱਤੇ ਦੇ ਕੇ ਫੋਟੋ ਤਾਂ ਕਰਾ ਲਾ। ਚੱਲ ਕੋਈ ਨਹੀਂ।
ਆ ਗਏ ਸਾਡੇ ਨਿੱਕੇ ਦੀ ਸਾਈਕਲ, ਇਹਨੂੰ ਸਾਈਕਲੀ ਦੇ ਚ ਉਹ ਭਾਵੇਂ ਦਰਿਆ ਦਿਆ, ਮੈਨੂੰ ਲੱਗਦਾ ਸਾਡੇ ਤਖਤੇ ਤਾਂ ਅੱਜ ਛੱਡਦਾ ਨਹੀਂ ਤੂੰ। ਨਾ ਪੁੱਤ, ਤਖਤਿਆਂ 'ਚ ਨਹੀਂ ਮਾਰੀ ਦੇ ਹੁੰਦੇ। ਸੀਸਾ ਟੁੱਟ ਗਿਆ, ਦੇਖ ਲੈ। ਤੁਹਾਡੇ ਰੱਖੜੀਆਂ ਹੀ ਵਾਲੇ ਅਸੀਂ ਇੱਥੇ ਹੀ ਰੱਖ ਲਾਂਗੇ ਫੜ ਕੇ। ਨਾ ਨਾ ਯਾਰ, ਐ ਨਹੀਂ ਕਰਦੇ।
ਹੋਰ ਮੈਨੂੰ ਵੀ ਲੱਗੇ।
ਆ ਪੈਸੇ ਨਾ ਉੱਡ ਜਾਣ, ਉਹ ਮੇਜ਼ ਤੋਂ ਚੱਕ ਲਓ। ਤੇ ਅੱਜ ਰੱਖੜੀਆਂ ਸੀ ਮਿੱਤਰੋ, ਕਿਹੜੇ ਕਿਹੜੇ ਭੈਣ ਭਰਾ ਮਿਲੇ ਆਪਣੇ ਭੈਣਾਂ ਨੂੰ? ਬੰਨਣੀਆਂ ਸੀ ਇਹਨਾਂ ਦੇ ਭੈਣ ਨਾਲ ਜਿਹੜਾ 5-500 ਦਿੱਤਾ ਸੀ ਉਹਦਾ ਮੁੜਿਆ ਆਉਂਦਾ। ਲਾਲਚੀ ਨਹੀਂ ਜਿਹੜਾ, ਸਹੀ ਗੱਲ ਆ ਭੈਣ ਨੇ, ਆਪਾਂ ਤਾਂ ਦੂਰਾ ਤੀਰਾ ਹੋ ਗਿਆ। ਆ ਸਾਡੀ ਮਾਤਾ ਜੀ ਖੜੀ ਐ, ਇੱਧਰ ਸਾਡੀ ਭਾਣਜੀ ਬੈਠੀ ਐ ਤੇ ਉਹ ਸਾਡਾ ਉਹ ਮਗਰ ਭਾਣਜਾ ਬੈਠਾ ਨੇ। ਆ ਜਾ, ਆ ਜਾ ਪੁੱਤ ਓਏ, ਆਪਾਂ ਵੀਡੀਓ ਬਣਾ ਕੇ।
ਪਹਿਲਾਂ ਫੋਟੋ ਕਰਾ
ਖਾ ਲਾ, ਖਾ ਲਾ ਦਵਾ ਦਵਾ। ਖਿੱਚ ਦੇ, ਖਿੱਚ ਦੇ, ਚੱਕ ਦੇ ਫੱਟੇ, ਭੈਣ ਨਾਲ ਗੁਲਾਬ ਜਾਮਣ ਮਿਲਦੀ ਆ। ਲਓ ਜੀ।
ਇੱਧਰ।
ਹਜ਼ਾਰ ਹਜ਼ਾਰ ਬਣ ਗਿਆ। ਚਲੋ।